America ਤੋਂ Deport ਹੋਣਗੇ ਛੇ Punjabi, ਟਰੱਕਾਂ ਵਿੱਚ ਲੱਦਿਆ ਸਮਾਨ ਚੋਰੀ ਕਰਨ ਦੇ ਲੱਗੇ ਦੋਸ਼। Police ਨੇ ਲੰਮਾ ਪਿੱਛਾ ਕਰਕੇ ਕੀਤੇ ਗ੍ਰਿਫਤਾਰ। ਟਰੰਪ ਦੇ ਛਾਪੇ ਲਗਾਤਾਰ ਹੋ ਰਹੇ ਤੇਜ਼।
ਪੁੱਠੇ ਕੰਮ ਕਰਦੇ ਪੰਜਾਬੀਆਂ ਨੂੰ ਪੁਲਿਸ ਨੇ ਘੇਰ ਘੇਰ ਕੇ ਫੜਿਆ, ਕੀ ਕੀਤਾ ਜੀ ਉਹਨਾਂ ਨੇ?
ਬਿਲਕੁਲ, ਚੋਰੀ ਦੇ ਮਾਮਲੇ ਦੇ ਵਿੱਚ ਹਾਲਾਂਕਿ ਆਪਾਂ ਹੁਣ ਤੱਕ ਦੇਖਦੇ ਆਏ ਹਾਂ ICE raids, immigration and customs enforcement ਦੇ ਛਾਪਿਆਂ ਕਰਕੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭਾਜੜਾਂ ਪਈਆਂ ਹੋਈਆਂ ਨੇ, ਪਰ ਇੱਥੇ ਤਾਂ ਪੁੱਠਾ ਚੱਕਰ ਚੱਲ ਰਿਹਾ ਹੈ ਕਿ ਚੋਰੀ ਚਕਾਰੀ, ਲੋਡ ਦੇ ਵਿੱਚੋਂ ਚੋਰੀ ਕਰਨੀ ਜਾਂ ਟਰੱਕ ਚੋਰੀ ਕਰਨੇ, ਟ੍ਰੇਲਰ ਚੋਰੀ ਕਰਨੇ, ਇਸ ਤਰੀਕੇ ਦੇ ਹਾਲਾਤ ਜਿਹੜੇ ਕੈਲੀਫੋਰਨੀਆ ਦੇ ਵਿੱਚ ਜੋ ਨਜ਼ਰ ਆ ਰਹੇ ਵਾਕਈ ਹੈਰਾਨਕੁਨ ਨੇ, ਕਿਉਂਕਿ ਪਿਛਲੇ ਦਿਨੀ ਬਾਰਾਂ ਜਣਿਆਂ ਨੂੰ ਕਾਬੂ ਕੀਤਾ ਗਿਆ ਸੀ, ਆਪਾਂ ਜ਼ਿਕਰ ਕੀਤਾ ਸੀ ਟਰੱਕ ਚੋਰੀ ਕਰਨ ਜਾਂ ਲੋਡ ਚੋਰੀ ਕਰਨ ਦੇ ਮਾਮਲੇ ਦੇ ਵਿੱਚ, ਤਾਂ ਉਹਨਾਂ ਦੇ ਵਿੱਚੋਂ ਗਿਆਰਾਂ Punjabi ਸੀਗੇ। ਤੇ ਹੁਣ ਵੀ ਕਹਾਂਗੇ ਕਿ ਇਹ ਚੇਜ਼ ਜਿਹੜੀ ਹੈ ਲਗਾਤਾਰ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਨੂੰ ਢਾਹ ਢਾਹ ਕੇ ਕਾਬੂ ਕੀਤਾ ਜਾ ਰਿਹਾ ਤੇ ਇੱਥੇ ਵਾਕਈ ਫਿਰ ਟਿੱਪਣੀਆਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਆਪਾਂ ਦੋ ਚਾਰ ਟਿੱਪਣੀਆਂ ਵੀ ਕਰਾਂਗੇ। ਆ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਕਿਵੇਂ ਬੰਦਾ ਘੁਮਾ ਕੇ ਲੈ ਕੇ ਗਿਆ, ਉਹਦੀ ਚੇਜ਼ ਹੋ ਰਹੀ ਆ, ਕੱਚੇ ਚ ਲਾ ਲਿਆ, ਫਿਰ ਉਧਰ ਨੂੰ ਕਰ ਲਿਆ। ਸਾਹਿਬ ਐਕਸਪ੍ਰੈਸ ਨਾਮ ਤਾਂ ਰੱਖਿਆ, ਹੁਣ ਮੇਬੀ ਇਹ ਟਰਾਂਸਪੋਰਟੇਸ਼ਨ ਕੰਪਨੀ ਕਿਸੇ ਹੋਰ ਦੀ ਹੋ ਸਕਦੀ ਹੈ, ਸਾਡਾ ਕੋਈ ਮਕਸਦ ਨਹੀਂ ਹੈ ਕਿਸੇ ਨੂੰ ਠੇਸ ਪਹੁੰਚਾਉਣਾ, ਪਰ ਜੋ ਚੀਜ਼ ਵਾਸਤੇ ਵਰਤੀ ਜੋ ਵਰਤਿਆ ਗਿਆ ਇਹ ਟਰੈਕਟਰ ਟ੍ਰੇਲਰ, ਉਹ ਹੈਰਾਨਕੁਨ ਹੈ ਕਿ ਵਾਕਈ ਯਾਰ ਇਹ ਅਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜਦੋਂ ਉੱਥੇ ਜਸ਼ਨਪ੍ਰੀਤ ਤੇ ਹਰਜਿੰਦਰ ਸਿੰਘ ਵਰਗੇ ਮੁੰਡੇ ਅੰਦਰ ਨੇ ਉਹਨਾਂ ਦਾ ਤਾਂ ਜ਼ਿਕਰ ਕੀਤਾ ਜਾ ਸਕਦਾ ਕਿ ਕੋਈ ਐਕਸੀਡੈਂਟ ਹੋ ਗਿਆ ਜਾਂ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਤਾਂ ਕੋਈ ਨਸ਼ਾ ਵੀ ਨਹੀਂ ਆਇਆ।
ਜੀ, ਹੂੰ
ਹਾਲਾਂਕਿ ਜਸ਼ਨਪ੍ਰੀਤ ਦੇ ਮਾਮਲੇ ਵਿੱਚ ਦੇ ਵਿੱਚ ਵੀ ਸਿਰਫ ਦਾਅਵੇ ਨੇ, ਹਾਲੇ ਤੱਕ ਕੋਈ ਮੈਡੀਕਲ ਰਿਪੋਰਟ ਹੈ ਜਿਹੜੀ ਠੋਸ ਉਹ ਪੇਸ਼ ਨਹੀਂ ਕੀਤੀ ਗਈ ਕਿ ਸਰੀਰ ਦੇ ਵਿੱਚ ਜਾਂ ਖੂਨ ਦੇ ਵਿੱਚ ਕਿਹੜਾ ਨਸ਼ਾ ਕਿੰਨਾ ਬਰਾਮਦ ਕੀਤਾ ਗਿਆ। ਉਹਦੇ ਮਾਪੇ ਜਿਵੇਂ ਦਾਅਵਾ ਕਰ ਰਹੇ ਨੇ ਕਿ ਅੰਮ੍ਰਿਤਧਾਰੀ ਆ ਬਚਪਨ ਤੋਂ, ਤਾਂ ਸਾਰਿਆਂ ਨੂੰ ਅੰਦਾਜ਼ਾ ਹੋ ਹੀ ਗਿਆ ਹੋਣਾ ਕਿ ਉਹ ਨਸ਼ਾ ਕਰਦਾ ਸੀ ਕਿ ਨਹੀਂ ਕਰਦਾ ਸੀ, ਪਰ ਚਲੋ ਫਿਰ ਵੀ ਸਾਡੇ ਕਾਲਰ ਨੇ ਜ਼ਿਕਰ ਕੀਤਾ ਕਿ ਮੇਬੀ ਕੁਝ ਖਾਧਾ ਪੀਤਾ ਹੋਣਾ, ਪਰ ਉਹ ਤਾਂ ਇੱਕ ਐਕਸੀਡੈਂਟ ਦੁਰਘਟਨਾ ਕਹਿ ਸਕਦੇ ਹਾਂ, ਪਰ ਇੱਥੇ ਕੀ ਹੈ?
ਹੂੰ
ਇੱਥੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਿਸੇ ਦਾ ਸਮਾਨ ਚੋਰੀ ਕਰਨਾ, ਕੀਮਤੀ ਚੀਜ਼ਾਂ ਚੋਰੀ ਕਰਨੀਆਂ, ਚਾਹੇ ਉਹ ਕੋਈ ਵੀ ਚੀਜ਼ ਹੋਵੇ, ਕੋਈ ਇੱਥੇ ਜ਼ਰੂਰੀ ਨਹੀਂ ਹੈਗਾ ਕਿ ਟਰੈਕਟਰ ਟ੍ਰੇਲਰ ਜਾਂ ਉਹਨਾਂ ਦੇ ਵਿੱਚੋਂ ਲੋਡ ਦੇ ਵਿੱਚੋਂ ਕੋਈ ਚੀਜ਼ ਚੋਰੀ ਕੀਤੀ ਹੋਵੇ। ਤੇ ਉਸ ਤੋਂ ਬਾਅਦ ਫਿਰ ਸਿਰ ਨੀਵਾਂ ਪੂਰੇ ਪੂਰੀ ਕਮਿਊਨਿਟੀ ਦਾ। ਇੱਥੇ ਵਾਕਈ ਆਪਾਂ ਦੋ ਚਾਰ ਟਿੱਪਣੀਆਂ ਵੀ ਪੜ੍ਹ ਦਿੰਦੇ ਆ ਕਿ ਇਸ ਪਨੀਰੀ ਨੇ ਬਹੁਤ ਨੁਕਸਾਨ ਕਰ ਦਿੱਤਾ ਬਾਕੀਆਂ ਦਾ।
ਹੂੰ
ਇਹ ਬੰਦੇ ਦਾ ਦਰਦ ਦੇਖੋ ਤੁਸੀਂ, ਜਿਸ ਬੰਦੇ ਨੇ ਸੋਸ਼ਲ ਮੀਡੀਆ ਤੇ ਟਿੱਪਣੀ ਕੀਤੀ ਹੈ ਇਸ ਵੀਡੀਓ ਦੇ ਉੱਤੇ ਕਿ ਵਾਕਈ ਕਿੰਨਾ ਬੰਦੇ ਦੇ ਅੰਦਰ ਦਰਦ ਝਲਕ ਰਿਹਾ ਕਿ ਸਾਰਿਆਂ ਦਾ ਹੀ ਨੁਕਸਾਨ ਕਰ ਦਿੱਤਾ, ਕਿ ਕੋਈ ਇੱਕ ਇੱਕਾ ਦੁੱਕਾ ਘਟਨਾ ਤਾਂ ਸਾਹਮਣੇ ਆਵੇ ਤਾਂ ਠੀਕ ਹੈ, ਪਰ ਲਗਾਤਾਰ ਜਦੋਂ ਹੁਣ ਤੁਸੀਂ ਗਿਆਰਾਂ ਗਿਆਰਾਂ ਜਣੇ ਕਾਬੂ ਕੀਤੇ ਜਾ ਰਹੇ ਹੋ, ਪਿਛਲੇ ਦਿਨੀ ਹੀ ਹਲੇ ਰੀਸੈਂਟਲੀ ਕੈਲੀਫੋਰਨੀਆ ਦੇ ਵਿੱਚ ਹੀ ਹੋ ਕੇ ਹਟੀ ਆ ਘਟਨਾ ਤੇ ਦੁਬਾਰਾ ਫੇਰ ਆਈ ਹੈ ਸਾਹਮਣੇ ਆ।
ਹੂੰ ਹੂੰ ਹੂੰ
ਤੁਸੀਂ ਜੇ ਤਸਵੀਰਾਂ ਜਿਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਇੱਥੇ ਜਿਵੇਂ ਨਸ਼ੇੜੀ ਜੇ ਫਿਰਦੇ ਹੁੰਦੇ ਨੇ, ਉਹੋ ਜਿਹੇ ਹਾਲਾਤ ਨਜ਼ਰ ਆ ਰਹੇ ਨੇ।
ਜੀ
ਇੱਕ ਹੋਰ ਹਰਪ੍ਰੀਤ ਸਿੰਘ ਪੱਤੜ ਨੇ, ਇਹਨਾਂ ਨੇ ਟਿੱਪਣੀ ਕੀਤੀ ਹੈ ਕਿ ਲੱਖ ਦੀ ਲਾਹਣਤ ਹੈ ਜੀ, ਸ਼ਰਮ ਕਰੋ, ਸਾਰੀ ਕੌਮ ਦੇ ਸਿਰ ਦੇ ਵਿੱਚ ਮਿੱਟੀ ਪਵਾ ਰਹੇ ਹੋ।
ਹੂੰ
ਤੇ ਇੱਥੇ ਬਿਲਕੁਲ ਹੁਣ ਗੱਲ ਤਾਂ ਜਾਇਜ਼ ਹੈਗੀ।
ਹੂੰ
ਚਲੋ ਹੁਣ ਕਈ ਆਪਣੇ ਕਾਲਰਸ ਇਤਰਾਜ਼ ਕਰਦੇ ਨੇ ਕਿ ਇਸ ਤਰੀਕੇ ਦੀਆਂ ਤਸਵੀਰਾਂ ਨਹੀਂ ਦਿਖਾਉਣੀਆਂ ਚਾਹੀਦੀਆਂ, ਪਰ ਇਹ ਅਜਿਹੀਆਂ ਖਬਰਾਂ ਸਾਡੇ ਕਹੇ ਤੇ ਨਹੀਂ ਰੁਕਣਗੀਆਂ, ਨਾ ਹੀ ਵੀਡੀਓਜ਼ ਰੁਕਦੀਆਂ ਨੇ ਤੇ ਲੋਕਾਂ ਕੋਲੇ ਵੀਡੀਓਜ਼ ਪੁੱਜ ਵੀ ਰਹੀਆਂ ਨੇ।
ਬਾਕੀ ਪੂਰੇ ਦਾ ਪੂਰਾ ਟੋਲਾ ਸੀ ਜੀ, ਇੱਕ ਅੱਧਾ ਬੰਦਾ ਹੋਵੇ ਤਾਂ ਚਲੋ ਸਮਝ ਆਉਂਦੀ ਹੈ, ਪੂਰੇ ਦਾ ਪੂਰਾ ਇਹ ਟੋਲਾ ਸੀ ਤੇ ਕਾਫੀ ਲੰਮੇ ਸਮੇਂ ਤੋਂ ਸਰਗਰਮ ਸੀਗਾ। ਪਤਾ ਨਹੀਂ ਹੁਣ ਤੱਕ ਕਿੰਨੀਆਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ, ਤੇ ਜਦੋਂ ਪੁਲਿਸ ਨੇ ਟਰੇਸ ਕੀਤਾ ਤਾਂ ਦੇਖੋ ਕਿਵੇਂ ਟਰੱਕ ਭਜਾ ਕੇ ਲੈ ਗਿਆ, ਤੇ ਇੱਥੋਂ ਤੱਕ ਕਿ ਖੁਦ ਅੰਦਾਜ਼ਾ ਲਗਾ ਸਕਦੇ ਹੋ ਕੱਚੇ ਦੇ ਵਿੱਚ ਟਰਾਲਾ ਉਤਰਿਆ ਤਾਂ ਉਹ ਪਲਟ ਵੀ ਸਕਦਾ ਸੀ, ਕੋਈ ਦੁਰਘਟਨਾ ਵੀ ਹੋ ਸਕਦੀ ਸੀ।
ਬਿਲਕੁਲ ਇੱਥੇ ਗੱਲ ਕੀਤੀ ਜਾਵੇ ਕਿ ਸਿੰਪਲ ਜਿਹੀ ਗੱਲ ਹੈ ਕਿ ਡਿਪੋਰਟ ਕਰ ਦਿੱਤਾ ਜਾਣਾ ਤੁਸੀਂ ਜਦੋਂ ਕ੍ਰਾਈਮ ਕਰਦੇ ਹੋ ਯੂ ਐਸ ਦੇ ਵਿੱਚ।
ਹੂੰ
ਹਾਲਾਂਕਿ ਕੈਨੇਡਾ ਦੇ ਵਿੱਚ ਵੀ ਜੇ ਲੰਮੀ ਸਜ਼ਾ ਹੋ ਜਾਵੇ ਦੋ ਸਾਲ ਤੋਂ ਵੱਧ, ਫੇਰ ਡਿਪੋਰਟੇਸ਼ਨ ਦੇ ਚਾਂਸਸ ਬਣਦੇ ਨੇ, ਉਹ ਵੀ ਪੀ ਆਰ ਵਾਸਤੇ, ਸਿਟੀਜ਼ਨਸ ਵਾਸਤੇ ਹਾਲੇ ਉਹ ਵੀ ਨਹੀਂ ਹੈ।
ਹੂੰ
ਪਰ ਇੱਥੇ America ਦੇ ਵਿੱਚ ਤਾਂ ਵੱਡੀ ਗਿਣਤੀ ਹਾਲੇ ਗ੍ਰੀਨ ਕਾਰਡ ਹੋਲਡਰ ਵੀ ਨਹੀਂ ਹੈਗੇ।
ਹੂੰ
ਇਹਨਾਂ ਦੇ ਵਿੱਚੋਂ ਹੁਣ ਇਹ ਯੂ ਐਸ ਸਿਟੀਜ਼ਨ ਹੈਗੇ ਕਿ ਨਹੀਂ ਹੈਗੇ, ਇਹ ਕਨਫਰਮ ਨਹੀਂ ਹੋ ਸਕਿਆ। ਪਰ ਟਰੰਪ ਸਰਕਾਰ ਦੇ ਜੋ ਕਹਿ ਸਕਦੇ ਹਾਂ ਕਿ ਲੱਛਣ ਨਜ਼ਰ ਆ ਰਹੇ ਨੇ, ਤਾਂ ਇਹਨਾਂ ਨੂੰ ਸਿੱਧੇ ਤੌਰ ਤੇ ਡਿਪੋਰਟ ਹੀ ਕੀਤਾ ਜਾਊਗਾ। ਹੁਣ ਜਿੰਨੇ ਜਿੰਨੇ ਫੜੇ ਜਾ ਰਹੇ ਨੇ ਉਹਨਾਂ ਤੋਂ ਅੱਗੇ ਉਸ ਹਿਸਾਬ ਨਾਲ ਸੂਹ ਲੈਂਦੇ ਆ ਕਿ ਟਰੱਕ ਚਲਾਉਣਾ ਤਾਂ ਵੈਸੇ ਹੀ ਮੁਸ਼ਕਲ ਹੋ ਚੁੱਕਿਆ ਪੰਜਾਬੀਆਂ ਵਾਸਤੇ। ਅਕਾਲੀ ਆਪਾਂ ਜ਼ਿਕਰ ਕਰ ਰਹੇ ਸੀਗੇ ਅੰਗਰੇਜ਼ੀ ਦੇ ਟੈਸਟ ਦਾ, ਹੁਣ ਨੌ ਹਜ਼ਾਰ ਪਲੱਸ ਬੰਦਾ ਅੰਗਰੇਜ਼ੀ ਦੇ ਟੈਸਟ ਦੇ ਕਰਕੇ ਵਿਹਲਾ ਕੀਤਾ ਜਾ ਚੁੱਕਿਆ ਕਿ ਤੁਹਾਨੂੰ ਭਾਈ ਅੰਗਰੇਜ਼ੀ ਦੀ ਅੰਗਰੇਜ਼ੀ ਨਹੀਂ ਆਉਂਦੀ, ਚਲੋ ਘਰ ਨੂੰ।
ਹੂੰ ਹੂੰ ਹੂੰ
ਜਿਵੇਂ ਇੱਥੇ ਆਪਣੇ ਹੁੰਦਾ ਸੀ ਨਾ ਪਰਵਿੰਦਰ ਜੀ ਕਿ ਪ੍ਰਾਈਵੇਟ ਬੱਸਾਂ ਵਾਲੇ ਜੇ ਕੰਡਕਟਰ ਕੁੰਡ ਕੁੰਡੀ ਲਾਉਂਦੇ ਸੀ ਜਾਂ ਕਹਿ ਸਕਦੇ ਹਾਂ ਕਿ ਵਿੱਚੋਂ ਕਿਰਾਇਆ ਰੱਖ ਲੈਂਦੇ ਸੀ, ਟਿਕਟ ਨਹੀਂ ਸੀ ਦਿੰਦੇ, ਤਾਂ ਜਦੋਂ ਚੈਕਿੰਗ ਹੋ ਜਾਂਦੀ ਸੀ ਤਾਂ ਝੋਲਾ ਫੜ ਕੇ ਘਰ ਨੂੰ ਤੋਰ ਦਿੰਦੇ ਸੀ ਕਿ ਭਾਈ ਸਾਨੂੰ ਅਜਿਹੇ ਬੰਦੇ ਦੀ ਜ਼ਰੂਰਤ ਨਹੀਂ ਹੈ।
ਹੂੰ ਜੀ ਜੀ
ਤੇ ਉਹ ਬਸ ਹੁਣ ਝੋਲਾ ਫੜ ਕੇ ਹੁਣ ਇਹਨਾਂ ਨੂੰ ਜਹਾਜ਼ ਚੜ੍ਹਾ ਦੇਣਾ, ਇੱਕ ਚਾਰਟਰਡ ਪਲੇਨ ਦੇ ਵਿੱਚ ਬਿਠਾ ਕੇ ਭੇਜ ਦੇਣਾ ਕਿ ਭਾਈ ਚਲੋ, ਤੁਹਾਡੀ ਸਾਨੂੰ ਬਿਲਕੁਲ ਜ਼ਰੂਰਤ ਨਹੀਂ। ਇੱਕ ਤਾਂ ਤੁਸੀਂ ਇਲੀਗਲ ਤਰੀਕੇ ਦੇ ਨਾਲ ਦਾਖਲ ਹੋਏ ਹੋ, ਉੱਤੋਂ ਤੁਸੀਂ ਆ ਕੇ ਇੱਥੇ ਕ੍ਰਾਈਮ ਕਰ ਰਹੇ ਹੋ।
ਹੂੰ ਹੂੰ
ਹਾਲਾਂਕਿ ਇਸ ਮਾਮਲੇ ਦੇ ਵਿੱਚ ਆਪਾਂ ਕਨਫਰਮ ਨਹੀਂ ਕਰਾਂਗੇ, ਪਰ ਵੱਡੇ ਵੱਡੀ ਗਿਣਤੀ ਦੇ ਵਿੱਚ ਇਹ ਮਾਮਲੇ ਸਾਹਮਣੇ ਆਏ ਨੇ। ਪਵਿੱਤਰ ਮਾਝਾ ਗੈਂਗ ਦੇ ਬੰਦੇ ਫੜੇ ਗਏ ਪਿਛਲੇ ਦਿਨੀ, ਜਿਹੜਾ ਕੈਨੇਡਾ ਬਾਰਡਰ ਕੈਨੇਡਾ ਦੇ ਬਾਰਡਰ ਨੇੜਿਓਂ ਕਸਟਮਸ ਤੇ ਬਾਰਡਰ ਪੈਟਰੋਲ ਵਾਲਿਆਂ ਨੇ ਬੰਦਾ ਕਾਬੂ ਕੀਤਾ, ਲਾਰੈਂਸ ਬਿਸ਼ਨੋਈ ਦਾ ਨਜ਼ਦੀਕੀ।
ਹੂੰ ਹੂੰ ਹੂੰ
ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਧਰ ਕਿੱਧਰ ਕਾਰਵਾਈ, ਕਿਉਂਕਿ ਉਸ ਵਿਰੁੱਧ ਤਾਂ ਰਾਜਸਥਾਨ ਦੀ ਐਂਟੀ ਗੈਂਗਸਟਰ ਪੁਲਿਸ ਫੋਰਸ ਵੱਲੋਂ, ਟਾਸਕ ਫੋਰਸ ਵੱਲੋਂ ਕਈ ਨੋਟਿਸ ਵੀ ਕੱਢੇ ਗਏ ਸੀਗੇ।
ਹੂੰ
ਉਹ ਹੁਣ ਲੱਖਾ ਜੱਗਾ, ਸੌਰੀ ਜੱਗਾ ਜਿਹੜਾ ਹੁਣ ਕਾਬੂ ਕੀਤਾ ਗਿਆ, ਜਿਹੜਾ ਮੋਗਾ ਦੇ ਮੋਗਾ ਜ਼ਿਲ੍ਹੇ ਦੇ ਧੂਰਕੋਟ ਨਾਲ ਸੰਬੰਧਿਤ ਸੀਗਾ।
ਹੂੰ ਹੂੰ
ਹੌਲੀ ਹੌਲੀ ਕਹਾਂਗੇ ਕਿ ਸ਼ਿਕੰਜਾ ਕਸਿਆ ਜਾ ਰਿਹਾ, ਪਰ ਜੋ ਇਹ ਤਸਵੀਰਾਂ ਅਜਿਹੀਆਂ ਸਾਹਮਣੇ ਆਉਂਦੀਆਂ ਨੇ ਬਾਕੀਆਂ ਵਾਸਤੇ ਕੰਡੇ ਬੀਜ ਰਹੀਆਂ ਨੇ ਜਿਹੜੇ ਕਿ ਬਿਲਕੁਲ ਕਰੜੀ ਮਿਹਨਤ ਕਰਕੇ America ਦੇ ਵਿੱਚ ਸੈੱਟ ਹੋਣਾ ਚਾਹੁੰਦੇ ਨੇ।
ਹੂੰ ਹੂੰ
ਕਿਉਂਕਿ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਹਾਲੇ ਵੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਕ ਕੈਥਲ ਪੁਲਿਸ ਨੇ, ਤੁਸੀਂ ਅੰਦਾਜ਼ਾ ਲਾਓਗੇ ਕਿ ਲੀਬੀਆ ਤੋਂ ਛੁਡਵਾਏ ਨੇ ਪੰਜ ਮੁੰਡੇ, ਤਿੰਨ ਹਰਿਆਣੇ ਦੇ, ਦੋ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ।
ਜੀ ਹੂੰ
ਕਹਿੰਦੇ ਜੀ ਚਲੋ ਤੁਹਾਨੂੰ America ਪਹੁੰਚਾਉਂਦੇ ਹਾਂ।
ਅੱਛਾ।
ਲੀਬੀਆ ਦੇ ਵਿੱਚ ਲਿਜਾ ਕੇ ਬੰਦੀ ਬਣਾ ਲਏ, ਕੈਦ ਕਰ ਲਏ ਤੇ ਫਿਰੌਤੀ ਮੰਗੀ ਮੰਗਣੀ ਸ਼ੁਰੂ ਕਰ ਦਿੱਤੀ। ਤੁਸੀਂ ਅੰਦਾਜ਼ਾ ਲਾਓ ਕਿ ਜਿਹੜੇ ਪਹੁੰਚ ਚੁੱਕੇ ਨੇ, ਤੁਸੀਂ ਆਪਣੀ ਜ਼ਿੰਦਗੀ ਸਵਾਰਨ ਦੇ ਯਤਨ ਕਰੋ, ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਯਤਨ ਕਰੋ, ਪਰ ਆਹ ਜਿਹੜੇ ਕੰਮ ਸਾਹਮਣੇ ਆ ਰਹੇ ਨੇ ਤਾਂ ਬਿਲਕੁਲ ਨਮੋਸ਼ੀ ਦਾ ਸਾਹਮਣਾ ਕਰਨਾ।
ਹੂੰ।